ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਮੀਂਹ ਵਾਲਾ ਮੌਸਮ ਆ ਨਾ, ਐਤਕੀਂ ਮੀਂਹ ਬਹੁਤ ਜ਼ਿਆਦਾ ਦੱਸੇ ਨੇ। ਆਪਾਂ ਖੜੇ ਆ ਪਿੰਡ ਹੀਰਕੇ, ਜ਼ਿਲ੍ਹਾ ਮਾਨਸਾ, ਤੇ ਵੀਰ ਕੋਲ ਨਾ ਕਰਤਾਰ ਕੰਬਾਈਨ ਆ। ਤੇ ਜਿਹੜੇ ਕਿਸੇ ਵੀਰ ਨੇ ਮੂੰਗੀ ਵਢਾਉਣੀ ਹੋਈ ਬਈ, ਮ- ਮਸ਼ੀਨ ਦੇ ਆਪਣਾ ਐਸਐਮਐਸ ਵੀ ਲੱਗਿਆ ਹੋਇਆ ਤੇ ਪਲੱਸ ਇਹ ਮਸ਼ੀਨ ਫੋਰ ਬਾਈ ਫੋਰ ਆ, ਠੀਕ ਹੈ। ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਵੀਰ ਤੋਂ ਆਪਾਂ ਨੰਬਰ ਵੀ ਬੁਲਾਵਾਂਗੇ ਕੀ ਨੰਬਰ ਆ। ਸਭ ਤੋਂ ਵੱਡੀ ਗੱਲ ਕੀ ਆ ਬਈ, ਮਸ਼ੀਨ ਫੋਰ ਬਾਈ ਫੋਰ ਆ, ਰੱਬ ਨਾ ਕਰੇ ਕੱਲ ਨੂੰ ਮੀਂਹ ਕਣੀ ਪੈਂਦੀ ਆ, ਥੋੜਾ ਮੋਟੇ ਵਾਹਣ ਗਿੱਲੇ ਹੋ ਗਏ, ਦੂਜੀ ਮਸ਼ੀਨ ਨਹੀਂ ਚੱਲਦੀ, ਠੀਕ ਆ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਕਰਤਾਰ ਮਸ਼ੀਨ ਆ, ਮਸ਼ੀਨ ਨਵੀਂ ਆ, ਮੈਨੂੰ ਲੱਗਦਾ ਦੋ ਹਜ਼ਾਰ ਤੇਈ ਜਾਂ ਚੌਵੀ ਮਾਡਲ ਦੀ ਆ, ਜਮਾਂ ਨਵੀਂ ਮਸ਼ੀਨ ਆ ਗਈ, ਠੀਕ ਹੈ। ਮਸ਼ੀਨ ਤੇ ਐਸਐਮਐਸ ਵੀ ਲੱਗਿਆ। ਬਾਕੀ ਸਿਰੇ ਜਿਹੜੀ ਰੇਟ ਦੀ ਜਾਣਕਾਰੀ ਆ, ਆਪਾਂ ਬਾਈ ਦਾ ਨੰਬਰ ਵੀ ਚਲਾਵਾਂਗੇ, ਬਾਕੀ ਬਾਈ ਕੰਟੈਕਟ ਨੰਬਰ ਬੋਲ ਦੇਣਗੇ, ਤੁਸੀਂ ਉਹਦੇ ਉੱਤੇ ਆਪਣਾ ਬਾਈ ਨਾਲ ਕੰਟੈਕਟ ਕਰ ਲਿਓ। ਜਿਹੜਾ ਕੋਈ ਮਸ਼ੀਨ ਦੀ ਕੀ ਵਾਢੀ ਚਲਾਊ ਨਾ, ਬਾਈ ਨੂੰ ਪੁੱਛ ਸਕਦੇ ਹੋ ਤੁਸੀਂ। ਤੇ ਬਾਈ ਨੂੰ ਆਪਾਂ ਕਹਾਂਗੇ ਆਪਣਾ ਨੰਬਰ ਵੀ ਇੱਕ ਵਾਰੀ ਬੋਲ ਦਿਓ ਤੁਸੀਂ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਮੇਰਾ ਪਿੰਡ ਹੀਰਕੇ ਆ।
ਠੀਕ ਹੈ ਜੀ।
ਤੇ ਮੇਰਾ ਨੰਬਰ ਹੈ ਚੁਰਾਨਵੇਂ ਇੱਕ ਸੌ ਬਹੱਤਰ ਤੇਤੀ ਛੇ ਸੌ ਇਕਾਹਠ।
ਚੁਰਾਨਵੇਂ ਇੱਕ ਸੌ ਬਹੱਤਰ ਤੇਤੀ ਛੇ ਸੌ ਇਕਾਹਠ ਬਾਈ ਦਾ ਕੰਟੈਕਟ ਨੰਬਰ ਆ।
ਤੇਤੀ ਛੇ ਸੌ ਇਕਾਹਠ।
ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਬਾਈ ਨਾਲ ਕਰਿਓ ਕੰਟੈਕਟ ਵੀਰੇ। ਧੰਨਵਾਦ।
Thank you.